ਹਾਂਜੀ, ਹੋਰ ਵੀ ਤੋਕੜ ਗੱਭਣਾਂ ਹੈਗੀਆਂ, ਪਰ ਚੈੱਕ ਕਰਕੇ ਕਰਾਉਣ ਵਾਲੀਆਂ ਜੀ।
ਅਜੇ ਚੈੱਕ ਕਰਾਉਣ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਦੇ ਵਿੱਚ, ਵੀਡੀਓ ਬਣਨ ਜਾ ਰਹੀ ਆ ਡੇਅਰੀ ਤੇ, ਗਿੰਦਰ ਡੇਅਰੀ ਤੇ ਪਹੁੰਚ ਚੁੱਕੇ ਆ ਆਪਾਂ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਆ। ਐਡਰੈਸ ਹੈਗਾ ਜੀ ਜਿਹੜਾ ਅੰਮ੍ਰਿਤਸਰ ਰੋਡ ਜਿਹੜਾ ਬਾਈਪਾਸ ਆ, ਉਤੋਂ ਸੁਲਤਾਨਵਿੰਡ ਰੋਡ ਦੇ ਉੱਤੇ ਆ ਇਹ ਡੇਅਰੀ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ ਤੇ ਦੋ ਆਪਾਂ ਦਿਖਾਵਾਂਗੇ ਮੱਝਾਂ ਬਹੁਤ ਹੀ ਵੱਡੀਆਂ, ਸੋਹਣੀਆਂ ਸੁਨੱਖੀਆਂ, ਵੱਡੇ ਕੱਦ ਆ, ਚੰਗੀ ਕੁਆਲਿਟੀ ਦੀਆਂ ਤੇ ਦੁੱਧ ਵਾਲੀਆਂ ਮੱਝਾਂ ਦਿਖਾਵਾਂਗੇ। ਸੇਲ ਕਰਨੀਆਂ, ਤਾਜ਼ੀਆਂ ਸੂਈਆਂ ਬਿਲਕੁਲ। ਤੇ ਆਪਾਂ ਹਰ ਵਾਰ ਬੇਨਤੀ ਕਰਦੇ ਹੁੰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਮੱਝਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵੀਰ ਜੀ, ਵਧੀਆ ਜੀ।
ਠੀਕ ਹੈ ਜੀ, ਤੇ ਆਪਣੀ ਪਹਿਲੀ ਵੀਡੀਓ ਲੱਗੀ ਬਣਨ?
ਹਾਂਜੀ ਵੀਰ ਜੀ, ਪਹਿਲੀ ਹੈ ਜੀ।
ਠੀਕ ਆ।
ਹਾਂਜੀ।
ਤੇ ਡੇਅਰੀ ਆਪਣੀ ਹਨਾ?
ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਵੀਰ ਜੀ, ਆਪਣਾ ਨਹਿਰ ਵਾਲਾ ਬਾਈਪਾਸ ਕਰਾ ਆਉਂਦਾ ਵਾ, ਤਾਰਾਂ ਵਾਲੇ ਪੁਲ ਨੂੰ ਜਾਂਦਾ ਵਾ, ਉੱਤੋਂ ਭਾਈ ਮੱਧ ਸਾਹਿਬ ਨੂੰ ਰਸਤਾ ਜਾਂਦਾ ਫਲੈਟਾਂ ਲਾਗੋਂ।
ਠੀਕ ਆ।
ਉਸੇ ਰੋਡ ਦੇ ਉੱਤੇ ਅੰਦਰ ਵਾਲਾ ਆਪਣੀ ਡੇਅਰੀ ਆ।
ਅੰਮ੍ਰਿਤਸਰ ਦੇ ਵਿੱਚ।
ਹਾਂਜੀ।
ਠੀਕ ਆ, ਮੇਨ ਆਉਣਾ ਪਹਿਲਾਂ ਅੰਮ੍ਰਿਤਸਰ ਹੀ ਆਉਣਾ ਵਾ।
ਹਾਂਜੀ, ਅੰਮ੍ਰਿਤਸਰ ਹੀ, ਹਾਂਜੀ।
ਗੋਲਡਨ ਗੇਟ ਲੰਘ ਕੇ ਅੱਗੇ ਆਉਣਾ।
ਤਾਰਾਂ ਵਾਲੇ ਪੁਲ ਥਾਂ ਆ ਗਏ ਆਪਾਂ, ਨਹਿਰ ਤਰਨਤਾਰਨ ਬਾਈ ਪੁਲ ਚੜ੍ਹਨ ਤੋਂ ਪਹਿਲਾਂ ਹੀ ਆਪਾਂ ਆਪਣੀ ਭਾਈ ਮੱਧ ਸਾਹਿਬ ਰਸਤਾ ਜਾਂਦਾ।
ਹਾਂਜੀ, ਸੁਲਤਾਨਵਿੰਡ ਰੋਡ ਆ ਕੇ ਮੁੜ ਜੇ ਹਨਾ, ਕਿਸੇ ਨੂੰ ਪੁੱਛ ਲੈ ਸੁਲਤਾਨਵਿੰਡ ਵਾਲੀ ਨਹਿਰ ਆ ਜਿਹੜੀ, ਉੱਥੋਂ ਆ ਕੇ ਮੁੜ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਨਾਮ ਕੀ ਹੈ ਜੀ ਆਪਣਾ?
ਨਾਂ ਆਪਣਾ ਗਿੰਦਰ ਸਿੰਘ ਜੀ।
ਫੋਨ ਨੰਬਰ ਦੱਸ ਦਿਓ ਜੀ।
9464433534।
ਠੀਕ ਹੈ, ਮੱਝਾਂ ਦੋਵੇਂ ਸੋਹਣੀਆਂ ਵੱਡੀਆਂ ਵਾ ਹਨਾ, ਇੱਕ ਜ਼ਿਆਦਾ ਵੱਡੀ ਆ ਜੀ।
ਹਾਂਜੀ ਹਾਂਜੀ ਵੀਰ ਜੀ, ਸੋਹਣੀ। ਹਾਂਜੀ ਹਾਂਜੀ।
ਤੇ ਚੰਗਾ ਦੁੱਧ ਸੋਹਣਾ ਇਹਨਾਂ ਕੋਲ
ਵੀਰ ਜੀ, 15-15 ਕਿਲੋ ਤਿਆਰ ਮਈਆਂ ਥੱਲੇ ਦੁੱਧ।
ਜਿਹੜਾ ਤਿਆਰ ਵਾ।
ਹਾਂਜੀ ਹਾਂਜੀ।
ਠੀਕ ਆ, ਤੁਸੀਂ ਚਵਾ ਕੇ ਹੀ ਦੇਣਾ ਵਾ।
ਚਵਾ ਕੇ ਵੀਰ ਜੀ, ਚਵਾ ਕੇ ਦੋ ਟਾਈਮ ਚਵਾਈ ਕਰਾ ਕੇ ਦਵਾਂਗੇ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ ਸ਼ੁਰੂਆਤ ਕਰੀਏ ਪਹਿਲਾਂ ਹਨਾ।
ਹਾਂਜੀ ਬਾਈ, ਤੋਂ ਵੱਡੀ ਤੋਂ ਕਰ ਲਓ।
ਤੇ ਸੂਆ ਕਿੰਨਵਾਂ ਜੀ ਇਹਦਾ?
ਵੀਰ ਜੀ, ਇਹ ਤੀਜਾ ਸੂਆ ਜੀ ਇਹਦਾ।
ਅੱਛਾ, ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ
ਠੀਕ ਆ, ਤੇ ਹੁਣ 15 ਕਿਲੋ ਰੈਡੀ ਆ।
ਹਾਂਜੀ ਵੀਰ ਜੀ,
ਤੇ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਸੂਈ ਨੂੰ?
ਸੂਈ ਨੂੰ ਵੀਰ ਜੀ 20-22 ਦਿਨ ਹੋ ਗਏ ਜੀ।
ਅੱਛਾ ਵੀ ਠੀਕ ਹੈ, ਠੀਕ ਹੈ।
ਬੱਚਾ ਠੰਡ ਨਾਲ ਮਰ ਗਿਆ ਜੀ ਕੱਲ੍ਹ ਦਾ। ਹਾਂਜੀ, 20-22 ਦਿਨ ਹੋ ਗਏ ਜੀ।
ਚਲੋ ਹੋ ਜਾਂਦਾ ਘਾਟਾ ਵਾਧਾ ਕਈ ਵਾਰ, ਠੰਡ ਜਾਨਵਰਾਂ ਨੂੰ ਲੱਗ ਜਾਂਦੀ ਆ।
ਹਾਂਜੀ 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 ਹਾਂਜੀ
ਠੀਕ ਆ, ਹੁਣ ਜਿਹੜਾ ਚਵਾ ਕੇ ਦੇਣਾ 15 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਤੋਰੀਏ ਜੀ ਇਹਨੂੰ।
ਕੱਲ੍ਹ ਕਰੋ ਮੈਂ
ਕੱਦ ਚੈੱਕ ਕਰੋ ਜੀ ਮੱਝ ਦਾ, ਪੂਰਾ ਵੱਡਾ ਵਾ। ਆਹ ਵੇਖੋ ਜੀ, ਫੇਸ ਕੁਆਲਿਟੀ ਵੀ ਚੰਗੀ, ਸਿੰਗ ਕੁੰਡਾ।
ਬਾਹਰ ਕੱਢ ਲਾ,
ਬਾਹਰ ਨੂੰ ਲੈ ਜਾ ਵੀਰ, ਹੈ ਨੂੰ ਤੋਰ ਦੇ, ਲੰਮੀ ਤੋਰ ਦੇ, ਬਾਹਰ ਕੱਢ ਕੇ ਦਿਖਾਉਂਦੇ ਆ।
ਲੰਮੀ ਤੋਰ ਦੇ।
ਪੂਰੇ ਵੱਡੇ ਕੱਦ ਦੀ ਮਾਲਕ ਆ, ਵਜਨ ਵਾਲੀ ਆ ਜੀ ਚੰਗੀ। ਇਹ ਛੋਟੇ ਹਾਥੀ ਚੱਲ ਜੂਗੇ ਕਿੱਦਾਂ ਜੀ?
ਵੀਰ ਜੀ, ਇੱਕੋ ਹੀ ਜਾਊਗੀ।
ਇੱਕੋ ਹੀ ਜਾਊਗੀ।
ਹਾਂਜੀ ਹਾਂਜੀ
ਮੈਨੂੰ ਲੱਗਦਾ ਕਿ ਵੱਡੀ ਵੀ ਗੱਡੀ ਕਰਨੀ ਪੈਣੀ, ਕੱਦ ਪੂਰਾ ਵੱਡਾ ਵਾ, ਬੇਲ ਦੀ ਬੜੀ ਲੰਮੀ ਆ।
ਹਾਂਜੀ ਹਾਂਜੀ।
ਹੈਂ, ਅੱਛਾ, ਐ ਨੂੰ ਤੋਰ ਫੇਕਣਾ, ਬਹਿ ਕੇ ਵੀ ਦਿਖਾਵਾਂਗੇ ਇਹਦੇ ਥੱਲੇ।
ਐ ਠੰਡੀ ਧੀੜੀ ਹੈ ਜੀ, ਭਾਵੇਂ ਕਿੱਥੇ ਮਰਜ਼ੀ ਥਾਪੀ ਮਾਰ ਕੇ ਥੱਲੇ ਬਹਿ ਜਾਓ। ਬੱਚੇ ਦੀ ਪਰਵਾਹ ਨਹੀਂ ਕੀਤੀ ਇੱਕ ਦਿਨ ਵੀ ਪਰਵਾਹ ਕੀਤੀ। ਹਾਂਜੀ
ਥਣਾਂ ਦਾ ਗੈਪ ਤੇ ਆਰਡਰ ਜਿਹੜਾ ਲਈ ਫਿਰਦੀ ਆ ਪੂਰਾ ਵੱਡਾ।
ਹਾਂਜੀ।
ਦਿਖਾਓ ਮਾੜਾ, ਠੰਡੀ ਆ ਬਿਲਕੁਲ।
ਹਾਂ, ਖਿਲਾਰ ਦੋ।
ਜਿੱਦਾਂ ਮਰਜ਼ੀ ਹਨਾ, ਇੱਥੇ ਡੱਕ ਲਓ। ਆਹ ਵੇਖੋ, ਜਿੱਥੇ ਮਰਜ਼ੀ ਬਹਿ ਜਾਓ, ਆਹ ਚੀਜ਼ਾਂ ਨਹੀਂ ਲੱਭਦੀਆਂ। ਬਾਕੀ ਥਣ ਬੜਾ ਸੋਹਣਾ ਲੱਗਾ, ਲੇਵੇ ਤੇ ਨਾੜਾਂ ਵੇਖੋ ਕਿੱਡੀਆਂ।
ਨਸਾਂ ਵੇਖੋ।
ਆਹ ਵੇਖੋ, ਇਧਰਲੇ ਬੰਨੇ ਬਿਜਲੀ ਘਰ ਬਣਿਆ ਜਿੱਦਾਂ ਕਹਿ ਦਿੰਦੇ ਆ, ਉਹ ਚੀਜ਼ ਬਣੀ ਆ। ਪੂਰੇ ਵੱਡੇ ਕੱਦ ਦੀ ਮਾਲਕ, ਬੇਲ ਬੜੀ ਲੰਮੀ ਆ, ਠੰਡੀ ਬਿਲਕੁਲ। ਇੱਕ ਗੇੜਾ ਕਢਾ ਵੀਰੇ, ਇੱਧਰ ਨੂੰ, ਇੱਧਰ ਨੂੰ ਤੋਰ ਇੱਕ ਨਾ, ਪਤਾ ਲੱਗੇ ਵੀ ਜਾਨਵਰ ਹੈਗਾ।
ਫਿਰ ਕਢਾ ਕੇ ਤੋਰ ਕੇ।
ਆਹ ਦੇਖ ਲਓ ਵੀ ਭਾਜੀ ਦਾ ਕੱਦ ਵੀ ਕਾਫੀ ਵੱਡਾ ਵਾ ਤੇ ਭਾਜੀ ਦਿਖਦਾ ਨਹੀਂਗਾ ਮੱਝ ਦੇ ਦੂਜੇ ਬੰਨੇ ਖਲੋਤਾ। ਆਹ ਵੇਖੋ, ਨਾਲ ਤੁਰਿਓ ਭਾਜੀ ਮਾੜਾ ਜਿਹਾ ਹੱਥ ਰੱਖ ਕੇ। ਇਹ ਚੀਜ਼ ਦਿਖਾਈਏ ਵੀ ਕੱਦ ਜਿਹੜਾ ਵਾ ਮੱਝ ਦਾ ਪੂਰਾ ਵੱਡਾ ਵਾ। ਆਹ ਵੇਖੋ, ਕਰੋ ਦਰਸ਼ਨ, ਪ੍ਰਦਰਸ਼ਨੀ ਮੱਝ ਆ ਜੀ।
ਚੱਲ।
ਤੇ ਦੁੱਧ ਜਿਹੜਾ ਚਵਾ ਕੇ ਦੇਣਾ ਇਸ ਟਾਈਮ ਤੇ 15 ਲੀਟਰ, 15 ਲੀਟਰ ਜਿਹੜਾ ਹਾਜ਼ਰ ਆ ਉਹ ਦੁੱਧ ਦੱਸਿਆ ਵਾ।
ਹਾਂਜੀ ਵੀਰ ਜੀ, ਚਵਾ ਕੇ ਦਵਾਂਗੇ, ਚਵਾ ਕੇ। ਹਾਂਜੀ ਹਾਂਜੀ।
ਆਹ ਵੇਖੋ, ਕਰੋ ਦਰਸ਼ਨ, ਪੂਰੀ ਵੱਡੀ ਹੈ ਜੀ। ਇਹਦਾ ਮੁੱਲ ਕਿੰਨਾ ਕਰਾਂਗੇ ਆਪਾਂ?
ਵੀਰ ਜੀ, ਮੰਗਣ ਭਾਵੇਂ 1.60 ਮੰਗ ਲਈਏ, ਭਾਵੇਂ 1.5 ਮੰਗ ਲਈਏ, ਆਪਾਂ 1.35 ਦੇਵਾਂਗੇ।
ਹਾਂਜੀ, 1.35।
ਲੈਣ ਦੇਣ ਵਾਲੀ ਪਹਿਲੀ ਵੀਡੀਓ ਤੁਹਾਡੇ ਇਸ ਚੈਨਲ ਤੇ, ਤੁਹਾਡਾ ਮਾਣ ਤਾਣ ਪੂਰਾ ਕਰਾਂਗੇ।
ਹਾਂਜੀ ਠੀਕ ਆ, ਬਾਕੀ ਛੋੜ ਕਰ ਦੋਗੇ?
ਹਾਂਜੀ ਵੀਰ ਜੀ, ਛੋੜ ਵੀਰ ਜੀ ਕਰ ਦਾਂਗੇ ਮੌਕੇ ਤੇ, ਕਿਹੜਾ ਵੀਰ ਭਰਾ ਆਊਗਾ ਛੋੜ ਕਰਾਂਗੇ ਜ਼ਰੂਰ।
ਖੁੱਲੀ ਹੋ ਜਾਊਗੀ। ਤੇ ਬੱਚਾ ਹੈ ਨਹੀਂਗਾ ਤੇ ਭੂਸ਼ੀ ਹੈ ਇਹਦੀ ਹਨਾ।
ਹਾਂਜੀ ਵੀਰ ਜੀ।
ਇਹ ਚੀਜ਼ ਆਪਾਂ ਭੁੱਲ ਗਏ ਆ, ਮਿਲਦੀ ਭੂਸ਼ੀ ਦੇ ਹੀ ਆ।
ਹਾਂਜੀ ਹਾਂਜੀ
ਆਹ ਭੂਸ਼ੀ ਆ ਜੀ, ਆਹ ਵੇਖੋ, ਇਹਦੀ ਭੂਸ਼ੀ ਟੰਗੀ ਕੰਧ ਨਾਲ। ਤੇ ਬਾਕੀ ਉਦਾਂ ਵੀ ਕੋਈ ਪਰਵਾਹ ਨਹੀਂਗੀ ਇਹਨੂੰ ਕਰਮਾਂ ਵਾਲੀ ਨੂੰ। 1.35 ਚੋਂ ਮਾਨਦਾਨ ਖੁੱਲਾ ਕਰ ਦਿਓ।
ਵੀਰ ਜੀ, ਖੁੱਲ੍ਹਾ ਹੀ ਕਰ ਦਾਂਗੇ।
ਬਾਕੀ ਜਿਹੜੇ ਭੈਣ ਭਰਾ ਨੂੰ ਪਸੰਦ ਹੋਵੇ ਫੋਨ ਜ਼ਰੂਰ ਕਰੇ ਹਨਾ।
ਠੀਕ ਵੀਰ ਜੀ। ਹਾਂਜੀ।
ਤੇ ਦੂਜੇ ਨੰਬਰ ਵਾਲੀ ਆ ਜਿਹੜੀ,
ਹਾਂ ਵੀਰ ਜੀ, ਦੂਜਾ ਸੂਆ ਝੋਟੀ ਹੈ ਇਹ।
ਅੱਛਾ ਦੂਜਾ ਸੂਆ, ਠੀਕ ਆ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਜੀ?
ਇਸ ਲਈ ਲਗਭਗ ਉਨਾ ਹੀ ਆ ਇਹਦੇ।
ਅੱਛਾ 15 ਕਿਲੋ ਜੀ।
ਹਾਂਜੀ।
ਬੱਚਾ ਕੀ ਮਗਰ ਇਹਦੇ?
ਬੱਚਾ ਕੱਟਾ ਜੇ ਮਗਰ।
ਅੱਛਾ ਇਹਦੇ ਮਗਰ ਕੱਟਿਆ।
ਹਾਂਜੀ।
ਆਹ ਕੱਟਾ ਜੀ ਇਹਦਾ, ਵੇਖੋ ਕੱਟਾ ਵੀ ਸੋਹਣਾ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਵੀ 20-22 ਦਿਨ ਹੋ ਗਏ ਵੀਰ ਜੀ।
ਅੱਛਾ 20 ਤੋਂ 22 ਦਿਨ ਹੋ ਗਏ ਆ।
ਹਾਂਜੀ।
ਬਾਕੀ ਲੇਵਾ ਇਹਦਾ ਵੀ ਚੰਗਾ ਸੋਹਣਾ ਵਾ। ਆਹ ਵੇਖੋ ਲੇਵਾ ਇਹਦਾ ਵੀ ਚੰਗਾ ਸੋਹਣਾ। ਤੋਰ ਦੇ ਵੀਰ ਇਹਨੂੰ ਵੀ। ਦੁੱਧੋਂ ਥੋੜਾ ਬਹੁਤਾ ਵਾਝਣਗੇ ਕਿੱਦਾਂ ਜੀ?
ਇਹ ਤਾਂ ਅਗਲੀ ਵੀਰ ਜੀ ਸੇਵਾ ਤੇ ਹੀ ਆ, ਭਾਵੇਂ ਹੋਰ 2 ਕਿਲੋ ਵਧਾ ਲੈਣ, ਭਾਵੇਂ 3 ਵਧਾ ਲੈਣ।
ਠੀਕ ਆ। ਤੇ ਜੇ ਨਾ ਸੇਵਾ ਕਰੋ ਤਾਂ ਘੱਟ ਵੀ ਸਕਦਾ ਹਨਾ।
ਹਾਂਜੀ, ਜੇ ਆਪਾਂ ਨੂੰ ਨਾ ਸੇਵਾ ਕਰਦੇ ਠਾਂ ਜਾਣਾ ਤਾਂ ਜਾਣਾ ਨਹੀਂ ਇਹਨਾਂ ਨੇ।
ਹਾਂਜੀ ਹਾਂਜੀ। ਆਹ ਵੇਖੋ ਜੀ, ਬਾਕੀ ਆਹ ਚੈੱਕ ਕਰੋ, ਇਹ ਵੀ ਚੰਗੀ ਸੋਹਣੀ ਆ।
ਹਾਂ
ਲੇਵਾ ਇਹਦਾ ਵੀ ਚੰਗਾ। ਲੇਵਾ ਚੈੱਕ ਕਰੋ, ਜਾਮ ਨੂੰ ਵਰਗਾ ਲੇਵਾ ਇਹਦਾ ਕਰਮਾਂ ਵਾਲੀ ਦਾ। ਤੇ ਥਣਾਂ ਦਾ ਗੈਪ ਚੌਹਾਂ ਦਾ ਇੱਕੋ ਜਿਹਾ ਜੀ। ਐ ਨੂੰ ਘੁਮਾ ਵੀਰ, ਇੱਧਰ ਨੂੰ ਇੱਕ ਨਾ ਇੱਥੋਂ ਮੋੜ ਲਿਆ, ਐ ਨੂੰ ਮੋੜ ਦੇ, ਐ ਨੂੰ ਖੜ।
ਇਹਨੂੰ ਮੋੜ ਲੈ ਸਰ, ਇਹਨੂੰ ਕਰ ਹੌਲੀ ਹੌਲੀ, ਬੱਚੇ ਦਾ ਕਰਦੀ ਆ ਇਹਨੂੰ।
ਆਹ ਵੇਖੋ ਜੀ, ਬੇਲ ਦੀ ਇਹ ਵੀ ਕਾਫੀ ਲੰਮੀ ਆ, ਚੰਗੀ ਵਜਨ ਵਾਲੀ ਆ ਜੀ। ਮਾੜੀ ਲਿੱਸੀ ਨਾ ਸਮਝੇ ਕੋਈ ਇਹਨੂੰ ਵੀ, ਸੋਹਣੀ ਸੁਨੱਖੀ ਵੱਲੋਂ ਕੋਈ ਕਮੀ ਨਹੀਂ ਗੀ।
ਇਹ ਵੀਰ ਜੀ ਹਰਿਆਣੇ ਲੈ ਕੇ ਆਂਦੀ ਸੀ।
ਅੱਛਾ ਇਹ ਹਰਿਆਣੇ ਤੋਂ ਲਿਆਂਦੀ ਸੀ।
ਹਾਂਜੀ।
ਆਹ ਵੇਖੋ, ਕਰੋ ਚੈੱਕ, ਲੇਵਾ ਵੇਖੋ ਕਿੱਡਾ ਸੋਹਣਾ ਜੀ ਇਹਦਾ। ਹਾਂ ਕਰੋ ਚੈੱਕ।
ਤੇ ਸੂਆ ਇਹਦਾ ਕਿੰਨਾ, ਦੂਜਾ?
ਦੂਜਾ ਵੀਰ ਜੀ।
ਦੂਜਾ।
ਹਾਂਜੀ।
ਠੀਕ ਆ ਜੀ। ਤੇ ਕਿੰਨਾ ਇਹਦਾ ਮੁੱਲ ਕਰਨਾ ਜੀ?
ਇਹਦਾ ਵੀ ਭਾਵੇਂ 1.40 ਕਰਾ ਲਓ, ਭਾਵੇਂ 1.35, 35 ਕਰਾ ਲਓ, ਭਾਵੇਂ 1.25 ਦੀ ਦੇ ਦਾਂਗੇ ਵੀਰ ਜੀ ਇਹ ਵੀ ਤੁਹਾਡੇ।
ਅੱਛਾ, 1.25 ਦੀ।
ਹਾਂਜੀ।
ਬਾਕੀ ਫੋਨ ਲਾਵੇ ਕੋਈ ਭੈਣ ਭਰਾ।
ਹਾਂਜੀ ਵੀਰ ਜੀ, ਹਾਂਜੀ।
ਤੇ ਇਹ ਆ ਵੀ ਦੋਵੇਂ ਇਕੱਠੀਆਂ ਇੱਕੇ ਹਾਥੀ 'ਚ ਨਹੀਂ ਜਾਣੀਆਂ, ਹਨਾ?
ਨਹੀਂ ਜਾਣੀਆਂ, ਨਹੀਂ ਜਾਣੀਆਂ। ਹਾਂਜੀ। ਟੰਗ ਜਾਣਗੀਆਂ ਜਾਣ ਜਿਹੜੇ ਮਤ ਟਾਈਟ ਹੋ ਕੇ ਜਾਣਗੀਆਂ।
ਜਿੰਨੇ ਵੀ ਖੜਨੀ, ਜੇ ਵੱਡੀ ਗੱਡੀ ਜੇ ਦੂਰ ਜਾਣੀਆਂ ਹੋਈਆਂ ਤੇ ਫੇਰ ਔਖਾ ਕੰਮ, ਜਾਨਵਰ ਨਾਲ ਧੱਕਾ ਨਹੀਂ ਕਰਨਾ, ਹਨਾ?
ਹਾਂਜੀ ਹਾਂਜੀ। ਧੱਕਾ, ਹਾਂਜੀ, ਹਾਂ।
ਤੇ ਬਾਕੀ ਠੰਡ ਦਾ ਮੌਸਮ ਆ, ਤਰਪਾਲ ਕੋਈ ਜਿੰਨੇ ਵੀ ਭੈਣ ਭਰਾ ਵਾ ਜਾਨਵਰ ਖੜਦੇ ਆ, ਕਈ ਵਾਰ ਯਾਦ ਭੁੱਲ ਜਾਂਦਾ, ਸਾਡੇ ਨਾਲ ਤਾਂ ਉੱਦਾਂ ਸਿਆਣੇ ਆ, ਯਾਦ ਭੁੱਲ ਜਾਂਦਾ ਵੀ ਛੋਟੇ ਹਾਥੀ ਤੇ ਵੀ ਤਰਪਾਲ ਪਾ ਕੇ ਰੱਖਣ, ਹਨਾ?
ਹਾਂ ਹਾਂ। ਹਾਂਜੀ ਹਾਂਜੀ, ਆ ਮਹੀਨਾ, 2 ਮਹੀਨੇ, 3 ਮਹੀਨੇ ਚਾਹੀਦੇ ਬਚਾ ਕੇ।
ਠੰਡ ਵਾ। ਜੀ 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 ਜੀ,
ਇੱਕ ਨੂੰ ਹੁਣ ਤਾਂ ਥੋੜਾ ਪਰਹੇਜ਼ ਰੱਖਿਆ ਜਾਵੇ, ਬੁਖਾਰ ਹੋਇਆ ਡੰਗਰ ਨਹੀਂ ਪਤਾ ਲੱਗਦਾ ਬੰਦੇ ਨੂੰ।
ਬਿਲਕੁਲ ਬਿਲਕੁਲ।
ਹਾਂਜੀ, ਡੰਗਰ ਵਧੇ ਥਾਂ ਘਟਦਾ ਦੁੱਧ ਜਾ ਕੇ।
ਤੇ ਹਾਂਜੀ, ਬੱਚਾ ਮਗਰ ਕੱਟਾ ਨਾ ਇਹਦੇ?
ਆਹ ਕੱਟਾ ਮਗਰ।
ਕੱਟਾ ਮਗਰ ਆ।
ਹਾਂਜੀ।
ਠੀਕ ਆ, ਆਓ ਕੱਟਾ ਬੈਠਾ ਇਹਦਾ, ਕੱਟਾ ਵੀ ਇੱਕ ਵਾਰ ਫੇਰ ਝਾਤੀ ਮਰਾ ਦਿੰਨੇ ਆ। ਆਹ ਵੇਖੋ। ਤੇ ਆਪਣੇ ਕੋਲ ਵੀਰ ਜੀ ਹੋਰ ਵੀ ਜਾਨਵਰ ਹੁੰਦੇ ਆ?
ਹਾਂਜੀ, ਹੋਰ ਵੀ ਤੋਕੜ ਗੱਭਣਾਂ ਹੈਗੀਆਂ, ਪਰ ਚੈੱਕ ਕਰਕੇ ਕਰਾਉਣ ਵਾਲੀਆਂ ਜੀ।
ਅਜੇ ਚੈੱਕ ਕਰਾਉਣ ਵਾਲੀਆਂ, ਹਨਾ?
ਹਾਂਜੀ ਹਾਂਜੀ।
ਤੇ ਜੇ ਕਿਸੇ ਭੈਣ ਭਰਾ ਨੂੰ ਚਾਹੀਦੀ ਹੋਵੇ ਤੇ ਉਹ
ਉਹ ਚੈੱਕ ਕਰਾ ਕੇ ਦਵਾਂਗੇ, ਆਪਣੀ ਤਸੱਲੀ ਕਰਾ ਕੇ ਫੇਰ ਦਵਾਂਗੇ ਗਾਂ ਜੀ।
ਚੈੱਕ ਕਰਾ ਕੇ ਦੇਣੀ ਆ, ਹਨਾ?
ਹਾਂਜੀ ਹਾਂਜੀ।
ਅਜੇ ਥੋੜਾ ਟਾਈਮ ਹੋਇਆ ਹੋਣਾ।
ਆ ਮਹੀਨਾ ਮਹੀਨਾ ਚੈੱਕ ਹੋ ਜਾਣਗੀਆਂ, 15-20 ਦਿਨਾਂ ਤੱਕ ਚੈੱਕ ਹੋ ਜਾਣਗੀਆਂ, ਫੇਰ ਦੇ ਦਾਂਗੇ।
ਠੀਕ ਆ, ਸਹੀ ਆ।
ਹਾਂਜੀ।
ਤੇ ਬਾਕੀ ਜਾਨਵਰ ਭਾਜੀ ਹੁਣਾਂ ਕੋਲ ਸਾਰੇ ਹੀ ਚੰਗੇ ਆ, ਤੇ ਆਇਓ ਇੱਕ ਨਾ ਆ ਕੇ ਮਿਲਿਓ ਜਰੂਰ। ਜਾਨਵਰ ਦੇ ਕੋਲ ਆਓਗੇ ਤੁਹਾਨੂੰ ਕੋਈ ਵੀ ਜਾਨਵਰ ਇਦਾਂ ਦਾ ਨਹੀਂ ਲੱਗੂਗਾ ਕਿ ਮਾੜਾ, ਪਸੰਦ ਜਰੂਰ ਆਊਗਾ। ਸੋਹਣੀ ਸੁਨੱਖੀ ਵੱਲੋਂ ਕੋਈ 'ਚ ਵੀ ਨਹੀਂ ਕਮੀ ਲੱਗੂਗੀ। ਲੇਵੇ ਇਹਨਾਂ ਦੇ ਚੈੱਕ ਕਰ ਲਓ ਵੀ ਕਿੱਡੇ ਸੋਹਣੇ ਚੰਗੇ ਵੱਡੇ ਲੇਵੇ ਵਾਲੀਆਂ ਮੱਝਾਂ ਵਾ। ਤੇ ਆ ਕੇ ਕਰਨੀ ਕੋਈ ਗੱਲਬਾਤ ਭਾਜੀ ਹੋਰ?
ਨਹੀਂ ਬਸ ਵੀਰ ਜੀ, ਮਿਹਰਬਾਨੀ।
ਠੀਕ ਹੈ ਜੀ, ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਦੋ ਟਾਈਮ ਚੁਆਈ ਕਰਕੇ ਲੈ ਕੇ ਜਾਇਓ। ਸੂਈਆਂ ਸਵਾਈਆਂ ਹੈਗੀਆਂ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।